ਪੰਜ ਹਜ਼ਾਰ ਇੱਕੋ ਨੰਬਰ ਦੇ ਲਈ ਪੰਜ ਹਜ਼ਾਰ ਦਿੱਤਾ ਜਾਊਗਾ ਜੇ ਜਾਫੀ ਜੱਫਾ ਲਾ ਗਿਆ ਜਾਫੀ ਨੂੰ, ਨਹੀਂ ਤਾਂ ਸੁਲਤਾਨ ਨੂੰ ਹੈਪੀ ਆਰਤੀ ਹੈ। ਇਹਨਾਂ ਦੇ ਸਾਰੇ ਸਾਥੀ ਲਾ ਪੰਜ ਹਜ਼ਾਰ ਦੀ ਪਹਿਲੀ ਰੇਡ ਮੈਦਾਨ ਦੇ ਅੰਦਰ ਦੇਖਦੇ ਵੀ ਪੈਣ ਜਾ ਰਹੀ ਹੈ। ਲਓ ਬਿਲਕੁਲ ਤਿਆਰ ਬਰ ਤਿਆਰ ਕਬੱਡੀ ਖਿਡਾਰੀ, ਤਾੜੀਆਂ ਜ਼ੋਰਦਾਰ ਵੱਜਣਗੀਆਂ। ਲਓ ਸ਼ੁਰੂਆਤ ਕਬੱਡੀ ਪਾਉਣ ਦੇ ਲਈ ਸੁਲਤਾਨ
ਸੁਲਤਾਨ ਆ ਗਿਆ ਮੇਰੇ ਵੀਰੋ, ਪਹਿਲੀ ਰੇਡ ਇਸ ਵੇਲੇ ਸ਼ਮਸ਼ਪੁਰੀ ਹੈ। ਪ੍ਰੀਤਮ ਭਲਵਾਨ ਦਾ ਪੁੱਤਰ, ਦੱਲੀ ਦਾ ਵੀਰ, ਆਹ ਦੜਬੇ ਵਾਲਾ ਜੱਸਾ ਇਸ ਵੇਲੇ ਕੋਸ਼ਿਸ਼ ਕਰ ਰਿਹਾ ਤੇ ਸੁਲਤਾਨ ਪਹਿਲਾ ਡੇਢ ਪੁਆਇੰਟ ਸ਼ਾਹਕੋਟ ਦੀ ਟੀਮ ਲਈ ਜੋੜਦਾ ਹੋਇਆ ਹੈ। ਆ ਬੰਟੀ ਹੈ।
ਹੈਪੀ ਆਰਤੀਆ ਕੁਲਵਿੰਦਰ ਯੂਕੇ ਤੇ ਜਸ ਯੂਕੇ ਵੱਲੋਂ ਤੇ ਨਾਲ ਪੰਨੂ ਸੰਧੂ ਉਹਨਾਂ ਵੱਲੋਂ, ਗੋਪੀ ਵੱਲੋਂ ਪੰਜ ਹਜ਼ਾਰ ਸੁਲਤਾਨ ਦਾ। ਹਾਂਜੀ, ਬੰਟੀ ਦੀ ਰੇਡ ਅਮਨ ਜੀ।
ਲਓ ਬੰਟੀ ਦੀ ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ। ਭਾਜੀ ਉਧਰਲੀ ਸਾਈਡ ਹੈਪੀ, ਉਧਰਲੀ ਸਾਈਡ ਮੈਂ ਜਿਹੜੀ ਪੁੱਜਦੀ ਕਰ ਰਹੇ ਹੋ। ਸਾਹਮਣੇ ਵੇਖਦਾ ਵੀ ਇਸ ਵੇਲੇ ਸਾਹੋਗੇ ਵਾਲਾ ਤੇ ਕਹਿੰਦੇ ਬੰਟੀ ਹੈ, ਟੱਕਰ ਸਿਰੇ ਦੀ ਹੈ, ਮਨਸੂਰ ਵਾਲ ਵੇੜ ਦਾ ਕੱਪ ਹੈ ਤੇ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਮੰਗਾ ਮਿੱਠੇਪੁਰੀਏ ਦਾ ਔਰ ਸ਼ੀਰੇ ਦਾ ਬੰਸੀਆਂ ਵਾਲੇ ਦਾ, ਉਹਦਾ ਵੀ ਧੰਨਵਾਦ ਹੈ। ਇਟਲੀ ਦੀ ਟੀਮ ਦੇ ਲਈ ਵੱਡਾ ਰੋਲ ਹੈ ਮੰਗਾ ਮਿੱਠਾਪੁਰੀਆ, ਉਹਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹਾਂ ਹੈ ਨੌਜਵਾਨ ਬੁਰੀਆ,
ਸਾਡੇ ਗੈਰੀ ਭੁੱਲਰ ਜੀ ਦਾ ਧੰਨਵਾਦ ਹੈ ਤੇ ਨਾਲ ਜਤਿੰਦਰ ਜੌਲ ਦਾ ਤੇ ਨਾਲ ਸੁੱਖ ਵੱਡੇ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਲਾ ਇਧਰੇ ਪਾਸੇ ਬੂਰੀਆ ਤੇ ਦੂਸਰੇ ਪਾਸੇ ਆਹ ਦੇਖਦਾ ਵੀ ਹਰਿਆਣੇ ਵਾਲਾ ਸ਼ੀਲੂ, ਆਹ ਕਮਾਲ ਦਾ ਜੱਫਾ ਲਾਉਂਦਾ ਹੋਇਆ ਵੀ ਉਹ ਪਲੰਟੀ ਨਿਊਜ਼ੀਲੈਂਡ ਦੀ ਟੀਮ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਨਦੋਰ ਵਾਲਾ ਨਿੱਕਾ ਆ ਗਿਆ, ਨਿੱਕਾ ਤਰਨ ਤਾਰਨ ਵਾਲਾ ਆ ਗਿਆ, ਨਿੱਕਾ ਪੱਟੀ ਦੇ ਏਰੀਏ ਦਾ, ਆਹ ਨਿੱਕਾ ਤਿੱਖਾ ਕਬੱਡੀ ਖਿਡਾਰੀ। ਆਹ ਦੂਸਰੇ ਪਾਸੇ ਫੱਕਰ ਝੰਡੇ ਵਾਲਾ, ਆਹ ਸਰਦੂਲਗੜ੍ਹ ਦੇ ਏਰੀਏ ਦਾ ਮੁੰਡਾ, ਇਹ ਵੀ ਟੌਪ ਦਾ ਜਾਫੀ ਹੈ, ਖੇਡੂ ਇੰਗਲੈਂਡ ਦੇ ਵਿੱਚ। ਹੁਣ ਮਨਸੂਰ ਵਾਲਾ ਬੇੜ ਦੇ ਵਿੱਚ ਡੱਕਣ ਦੀ ਕੋਸ਼ਿਸ਼ ਕਰਦਾ। ਕਬੱਡੀ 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 ਹੋਈ ਪਈ, ਭਰੀ ਗਈ ਬਗਲ, ਅੰਧੇ ਦੂਰ ਸਮਾਂ ਬੀਤਦਾ ਹੋਇਆ, ਆਈ ਜਾਨ ਸ਼ਿਕੰਜੇ ਅੰਦਰ। ਆਹ ਜਿਉ ਵੇਲਣੇ ਵਿੱਚ ਗੰਨਾ, ਰੌ ਨੂੰ ਆਖ ਮੁਹੰਮਦ ਜੇ ਰਵੇ ਤਾਂ ਮੰਨਾ।
ਜੇ ਰਵੇ ਤਾਂ ਮੰਨਾ। ਆਹ ਮੁੰਡੇ ਨੇ ਕਹਿੰਦੇ ਇਸ ਵੇਲੇ ਦੁਨੀਆ ਮਨਾਉਣ ਵਾਲੀ ਗੱਲ ਕੀਤੀ ਹੈ। ਸੰਤ ਮਹਾਤਮਾ ਮੁਨੀ ਜੀ ਖੈੜੇ ਬੇਟ ਵਾਲੇ ਮਹਾਂਪੁਰਸ਼ ਪੁੱਜੇ ਹੋਏ ਹੈ। ਦਲਜੀਤ ਸਿੰਘ ਨਡਾਲਾ ਆਇਆ ਹੋਇਆ ਹੈ, ਪਰ ਨਡਾਲੇ ਦੇ ਵਿੱਚ ਵੀ ਵੱਡਾ ਕੱਪ ਕਰਵਾਉਂਦਾ ਹੈ, ਵੱਡਾ ਨਾਮ ਹੈ ਇਸ ਇਲਾਕੇ ਦੇ ਵਿੱਚ। ਦਲਜੀਤ ਨਡਾਲੇ ਦਾ ਵੀ ਧੰਨਵਾਦ ਹੈ। ਆ ਸ਼ੀਲੂ ਹੈ ਮੇਰੇ ਵੀਰੋ, ਪਾਲੀ ਤੇ ਸ਼ੀਲੂ ਦੇ ਦਰਮਿਆਨ ਟੱਕਰ ਸਿਰੇ ਦੀ, ਸਿਰੇ ਦੀ, ਨੰਬਰ ਪਾਲੀ ਦਾ।
ਸੋ ਸੋਨੀ ਫੱਕਰ ਝੰਡੇ ਲਈ ਪੰਜ ਹਜ਼ਾਰ ਰੁਪਈਆ ਘੁੰਮਣ ਬ੍ਰਦਰਜ਼ ਮਾਨ ਸਨਮਾਨ ਕਰ ਰਹੇ ਨੇ ਗੁਰਦੇਵ ਘੁੰਮਣ ਜੀ ਤੇ ਧੀਰਾ ਘੁੰਮਣ ਜੀ ਤੇ ਸੁੱਖ ਜੀ ਤੇ ਨਾਲ ਗਗਨ ਸੰਧੂ ਜੀ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕਾਸ਼ੀਪੁਰੀਆ ਦੀਪਕ ਆ ਗਿਆ ਬੇਓ ਪਲੰਟੀ ਨਿਊਜ਼ੀਲੈਂਡ ਦਾ।
ਲਓ ਦੀਪਕ ਕਾਸ਼ੀਪੁਰੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸੁਖ ਸੰਧੂ ਹੋਣਾ ਦਾ, ਗਗਨ ਇਟਲੀ ਹੋਣਾ ਦਾ ਇਹ ਮੇਲਾ ਹੈ। ਵਾਜ ਇਟਲੀ ਦਾ ਵੱਡਾ ਰੋਲ ਆ ਸਾਹੋਗੇ ਵਾਲਾ, ਜ਼ਿਲ੍ਹੇ ਮੋਗੇ ਦਾ ਮਾਣ ਹੈ। ਖੇਡ ਕਬੱਡੀ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਹੈ, ਖਰੇ ਖਰੇ ਢਾਉਂਦਾ ਹੈ, ਇਹ ਧੌਲਾ ਲਾਉਂਦਾ ਹੈ। ਆ ਹੈ ਨੌਜਵਾਨ ਸਾਹੋਗੇ ਵਾਲਾ, ਕੈਨੇਡਾ ਕੱਪ ਦਾ ਬੈਸਟ ਤਗੜਾ ਜੱਫਾ ਲਾਗੇ ਬੱਲੇ ਬੱਲੇ ਕਰਵਾ ਗਿਆ ਸ਼ਾਹਕੋਟ ਦੀ ਟੀਮ ਲਈ। ਦੇਸੀ ਫਰਮਾਣੇ ਵਾਲੇ ਦੀ ਅਗਲੀ ਰੇਡ ਚਾਰ ਜਾਫੀਆਂ ਦੇ ਵਿੱਚ।
ਅਮਨ ਜੀ, ਸ਼ੀਲੂ ਦੇ ਪੰਜ ਜੱਫੇ ਦੋ ਲੱਖ ਦੇ ਹੋਣਗੇ।
ਪੰਜ ਜੱਫੇ ਦੋ
ਸੁੱਖ ਸੰਧੂ, ਗਗਨ ਸੰਧੂ, ਹੈਪੀ ਆਰਤੀਆ ਤੇ ਘੁੰਮਣ ਬ੍ਰਦਰਜ਼, ਕਾਲਾ ਸੋਮਲ, ਪੰਜ ਜੱਫੇ ਦੋ ਲੱਖ ਰੁਪਈਆ।
ਦੋ ਲੱਖ ਦੇ। ਇਹ ਜੇ ਜੱਫੇ ਨਾ ਲੱਗੇ ਤਾਂ ਰੇਡਰਾਂ ਦੇ ਵਿੱਚ ਦਿੱਤੇ ਜਾਣਗੇ, ਜੇ ਜੱਫੇ ਨਾ ਲੱਗੇ, ਜੋ ਫੈਡਰੇਸ਼ਨ ਦੇ ਰੂਲ ਨੇ। ਸਾਹਮਣੇ ਵੇਖ ਰਿਹਾ ਵੀ ਇਸ ਵੇਲੇ ਨੌਜਵਾਨ ਗੱਭਰੂ, ਤਕੜਾ ਜੱਫਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਹ ਹੈ ਫੂਲਾ ਸ਼ੂਸ਼ਕ ਵਾਲਾ ਹੈ, ਬੱਲੇ ਬੱਲੇ ਕਰਵਾ ਰਿਹਾ ਹੈ ਸ਼ਾਹਕੋਟ ਦੀ ਟੀਮ ਦੇ ਲਈ। ਐਨ ਕਮਾਲ ਦਾ ਨੰਬਰ ਜੋੜਦਾ ਹੋਇਆ ਹੈ ਸ਼ਮਸ਼ਪੁਰੀਆ ਸੁਲਤਾਨ। ਬਾਪ ਤਕੜਾ ਖੇਡਿਆ, ਪੁੱਤ ਦੀ ਚੜਤ ਵੀ ਪਾਉਂਦਾ ਹੈ ਰੇਡ, ਨਾਲ ਪੂਰੀ ਇਹ ਮੜਕ ਵੀ ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ।
ਆਹ ਨਾਮ ਸੁਲਤਾਨ ਦਾ, ਆਹ ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਸੁਲਤਾਨ ਦਾ। ਸੋਨੀ ਫੱਕਰ ਜੰਡਾ ਜਿਹਨੇ ਜੱਫੇ ਲਾਵੇਗਾ, ਘੁੰਮਣ ਬ੍ਰਦਰਜ਼ ਵੱਲੋਂ ਉਹਨੇ ਪੰਜ ਪੰਜ ਹਜ਼ਾਰ ਦਿੱਤੇ ਜਾਣਗੇ, ਉਹਨੇ ਪੰਜ ਪੰਜ ਹਜ਼ਾਰ ਦਿੱਤੇ ਜਾਣਗੇ। ਸੁੱਖ ਸੰਧੂ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸੋਮਲ, ਸਾਰੇ ਸਤਿਕਾਰਯੋਗ ਵੀਰ। ਲਾ ਇਧਰਲੇ ਪਾਸੇ ਮੈਦਾਨ ਦੇ ਵਿੱਚ ਹੁਣ ਦੇਖਦੇ ਵੀ ਬੱਲੇ ਬੱਲੇ ਹੁੰਦੀ ਹੋਈ, ਇਸ਼ਾਰਾ ਕਰਦਾ ਮੁੰਡਾ। ਆਹ ਪੁਆਇੰਟ ਰਾਵੀ ਦੇ ਹਿੱਸੇ ਦੇ ਵਿੱਚ, ਬਹੁਤ ਵਧੀਆ ਬਿਹਤਰੀਨ। ਲਾ ਬੁਰੀ ਅਸ਼ੀਸਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ।
ਬੂਰੀਆ ਕਰਮਜੀਤ ਘਣਗਸ ਬੂਰੀਏ ਦੇ ਨਾਂ ਦੇ ਨਾਲ ਦੁਨੀਆ ਜਾਣਦੀ ਹੈ, ਐਨ ਸਿਰੇ ਦਾ ਰੇਡਰ ਹੈ ਅੱਜ ਦੇ ਟਾਈਮ ਦਾ। ਆਹ ਨੌਜਵਾਨ ਬੜੇ ਹਾਰਲੇ ਜਿੱਤ ਗਿਆ ਮੇਰੇ ਵੀਰੋ, ਬੱਲੇ ਬੱਲੇ ਕਰਵਾਉਂਦਾ ਹੈ ਬੂਰੀਆ ਸ਼ਾਹਕੋਟ ਦੀ ਟੀਮ ਦੇ ਲਈ। ਗਲੈਡੀਏਟਰ ਦੀ ਟੀਮ ਹੈ ਨੰਗਲ ਅੰਬੀਆਂ ਵਾਲੇ ਸੰਦੀਪ ਦੀ, ਮੇਜਰ ਲੀਗ ਕਬੱਡੀ ਫੈਡਰੇਸ਼ਨ ਖੇਡਦੀ ਹੈ। ਆਹ ਨਿੱਕਾ ਨਜ਼ੋਰ ਵਾਲਾ ਇਹ ਵੀ ਸੀਜ਼ਨ ਦੇ ਵਿੱਚ ਸਿਰਾ ਕਰ ਰਿਹਾ ਹੈ, ਬੱਲੇ ਬੱਲੇ ਕਰਵਾ ਰਿਹਾ ਹੈ, ਐਨ ਟੌਪ ਦੀਆਂ ਰੇਡਾਂ ਪਾ ਰਿਹਾ ਹੈ। ਬੇ ਪਲੰਟੀ ਦੇ ਲਈ ਸਾਹੋਕੇ ਵਾਲਾ ਰਵੀ ਤੇ ਕਹਿੰਦੇ ਇਸ ਵੇਲੇ ਨਿੱਕੇ ਦੇ ਦਰਮਿਆਨ ਪਈ ਹੋਈ ਟੱਕਰ, ਨੰਬਰ ਧਾਵੀ ਦਾ, ਪਾਲੀ ਦੀ ਰੇਡ।
ਸੋ ਸੋਨੀ ਫੱਕਰ ਝੰਡੇ ਦਾ ਹਰੇਕ ਜਫਾ ਹੈਪੀ ਆੜਤੀਆ ਵੱਲੋਂ ਵੀ ਪੰਜ ਹਜ਼ਾਰ ਦਾ ਹੋ ਗਿਆ। ਸੋਨੀ, ਤੇਰੇ ਜਿੰਨੇ ਜਫੇ ਹੋਣਗੇ ਉਹਨੇ ਦਸ ਦਸ ਹਜ਼ਾਰ ਦਿੱਤੇ ਜਾਣਗੇ। ਬੰਟੀ ਟਿੱਬੇ ਦੀਆਂ ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ ਹੋਣਗੀਆਂ। ਸੁੱਖ ਸੰਧੂ, ਗਗਨ ਸੰਧੂ ਤੇ ਘੁੰਮਣ ਬ੍ਰਦਰਜ਼, ਸਾਰੇ ਸਾਥੀਆਂ ਵੱਲੋਂ ਮਾਨ ਸਨਮਾਨ ਹੋਊਗਾ। ਲੈ ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਵੀ ਆ ਬੂਰੀਆ ਕਿਹੜਾ ਕਰਦਾ ਕਮਾਲ, ਫੜਿਆ ਗੁੱਟ, ਵੱਜ ਗਈ ਕੈਂਚੀ, ਹੁਣ ਹੰਦੇ ਦੂਰ ਹੁੰਦੇ ਹੋਏ ਐਨ ਸਮਾਂ ਬੀਤਦਾ ਹੋਇਆ। ਪਿਛਲੀ ਲਾਈਨ ਤੇ ਚੱਲਦਾ ਮੁਕਾਬਲਾ, ਦੋ ਮੰਨੇ ਪਰਵੰਨੇ ਕਬੱਡੀ ਖਿਡਾਰੀ। ਆ ਮਨਸੂਰਵਾਲ ਬੇੜ ਦਾ ਕਬੱਡੀ ਕੱਪ ਪੁੱਜਿਆ ਹੋਇਆ ਦੂਸਰੇ ਸਾਲ ਦੇ ਵਿੱਚ। ਆ ਮਾਰ ਹੋਜਗਾ ਮੇਰੀ ਸਾਹ, ਇਹ ਹੈ ਪਾਲੀ, ਇਹ ਹੈ ਪਾਲੀ ਨਿਊ ਜਰਸੀ ਵਾਲਾ, ਪਾਲੀ ਫਤਿਹਗੜ੍ਹ ਛੰਨਾ ਵਾਲਾ, ਗਿਆਰਾਂ ਹਜ਼ਾਰ ਦੀ ਪਹਿਲੀ ਰੇਡ।
ਐਨ ਪਾਲੀ ਨੇ ਕਮਾਲ ਦਾ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜ ਦਿੱਤਾ। ਬੰਟੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਖੇੜੇ ਦੀ ਆ ਪਿਆਰੀ, ਮਾਣ ਕਰਦਾ ਟਰੰਗੇ ਵਾਲਾ ਤਾਰੀ, ਮੁੰਡੇ ਦੀ ਕੌਡੀ ਵਿੱਚ ਸਰਦਾਰੀ, ਅੱਜ ਦੇ ਟਾਈਮ ਦਾ ਟੌਪ ਦਾ ਖਿਡਾਰੀ ਇਹ ਹੈ ਨੌਜਵਾਨ ਬੰਟੀ, ਪਾ ਰਿਹਾ ਕਬੱਡੀ। ਸਾਹੋਕੇ ਦਾ ਰਵੀ ਕੋਸ਼ਿਸ਼ ਕਰ ਰਿਹਾ, ਤਾਲਾਂ ਵੱਜਦੀਆਂ ਨੇ। ਮਨਸੂਰ ਵਾਲ ਵੇੜ ਦਾ ਫਾਈਨਲ ਮੈਚ, ਦੁਨੀਆ ਪੱਬਾ ਭਾਰ ਹੈ, ਐਨ ਆਨੰਦ ਵੱਜਿਆ ਹੋਇਆ ਫਰਮਾਣੇ ਵਾਲੇ ਦੇਸੀ ਦੀ ਰੇਡ।
ਸਟਾਰਟਿੰਗ ਦੇ ਵਿੱਚ ਸ਼ਰਨੇ ਨੇ ਕਬੱਡੀ ਪਾਈ, ਉਹਦੇ ਚਾਚੇ ਨੇ ਆਪਣੇ ਭਤੀਜੇ ਨੂੰ ਲੱਖ ਰੁਪਏ ਦੇ ਨਾਲ ਸਨਮਾਨ ਦਿੱਤਾ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਅਗਲੀ ਰੇਡ ਆਪਾਂ ਜੁੜੀਏ ਫਿਰ ਮੈਦਾਨ ਦੇ ਨਾਲ। ਬਾਅਦ ਚੋਟੀ ਦਾ ਫਾਈਨਲ, ਹਰਿਆਣੇ ਵਾਲਾ ਸ਼ੀਲੂ, ਸ਼ੀਲੂ, ਸ਼ੀਲੂ ਕਰਾਉਂਦਾ ਈਲੂ ਈਲੂ, ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਹੋਈ ਬਈ ਕਮਾਲ। ਪੁਆਇੰਟ ਰੇਡਰ
ਪੁਆਇੰਟ ਦੇਸੀ ਫਰਮਾਣੇ ਵਾਲੇ ਦਾ ਮੇਰੇ ਵੀਰੋ ਕਾਸ਼ੀਪੁਰੀਆ। ਦੀਪਕ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਹੈ। ਚਾਰ ਜਾਫੀ ਨੇ ਉਧਰ ਬਜਬਾ ਦਾ ਇੰਦਰਪਾਲ ਅੰਬਾ ਕੋਚ, ਇਧਰ ਕਮਲਜੀਤ ਜੰਡ ਕੋਹਾਲਾ, ਆਪ ਆਪਣੀਆਂ ਟੀਮਾਂ ਲੈ ਕੇ ਪੁੱਜੇ ਹੋਏ। ਸੁਖ ਸੰਧੂ ਦਾ ਮੇਲਾ, ਗਗਨ ਇਟਲੀ ਦਾ ਮੇਲਾ। ਆਓ ਘੁੰਮਣ ਬ੍ਰਦਰ ਨੇ ਗੱਲ ਸਿਰੇ ਲਾਈ, ਕਾਲੇ ਸੋਮਲ ਉਹਨਾਂ ਨੇ ਅੱਜ ਨੋਟਾਂ ਦੀ ਵਰਖਾ ਕੀਤੀ ਇਸ ਕਬੱਡੀ ਕੱਪ ਦੇ। ਔਰ ਵੇਖਦਾ ਵੀ ਇਸ ਵੇਲੇ ਕਾਸ਼ੀਪੁਰੀਆ।
ਰਵੀ ਰਵੀ ਸਾਹੋਕੇ ਦੇ ਤਿੰਨ ਜਫੇ ਪੰਜ ਹਜ਼ਾਰ ਦੇ ਹੋਣਗੇ। ਹੈਪੀ ਆਰਤੀਆ ਜੀ। ਤੇ ਇਧਰਲੇ ਪਾਸੇ ਸੁੱਖ ਸੰਧੂ, ਗਗਨ ਸੰਧੂ ਜੀ ਹੁਣੀ ਐਲਾਨ ਕਰ ਰਹੇ ਵੀ ਬਿੱਲੀ ਲੱਲੀਆਂ ਦੇ ਤਿੰਨ ਜਫੇ ਇਕੱਤੀ ਹਜ਼ਾਰ ਦੇ ਹੋਣਗੇ। ਬਿੱਲੀ ਲੱਲੀਆਂ ਦੇ ਤਿੰਨ ਜਫੇ ਇਕੱਤੀ ਹਜ਼ਾਰ ਦੇ ਹੋਣਗੇ। ਤੇ ਸ਼ੀਲੂ ਦੇ ਪੰਜ ਜਫੇ ਕਹਿੰਦੇ ਢਾਈ ਲੱਖ ਦੇ ਹੋ ਗਏ ਨੇ।
ਲਾਓ ਸੁਲ
ਸ਼ੀਲੂ ਦੇ ਪੰਜ ਜਫੇ ਢਾਈ ਲੱਖ ਦੇ ਹੋਣਗੇ। ਅਗਲੀ ਰੇਡ
ਢਾਈ ਲੱਖ ਤੇ ਗੱਲ ਜਿਹੜੀ ਪੁੱਜ ਗਈ ਹੈ। ਸਾਹਮਣੇ ਵੇਖਦਾ ਵੀ ਬੰਟੀ ਨੌਜਵਾਨ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਟਿੱਬੇ ਵਾਲਾ ਬੰਟੀ ਕਬੱਡੀ ਪਾ ਰਿਹਾ ਹੈ। ਕੱਲ ਦੀ ਤਰੀਕ ਮਾਨਕ ਫਗਵਾੜਾ ਦੇ ਵਿੱਚ ਮੇਰੇ ਵੀਰੋ ਵੱਡਾ ਕਬੱਡੀ ਕੱਪ ਹੋਵੇਗਾ। ਮਾਨਕਾ ਪਿੰਡ ਹੈ ਫਗਵਾੜੇ ਦੇ ਲਾਗੇ, ਸੁਰਿੰਦਰ ਸਿੰਘ ਮਾਨਕ ਉਹਨਾਂ ਦਾ। ਬਾਰਾਂ ਨੂੰ ਮੋਰਿੰਡੇ ਦੇ ਵਿੱਚ ਰੌਣਕ ਹੈ। ਅੱਜ ਮਨਸੂਰਵਾਲ ਬੇੜ ਦੇ ਵਿੱਚ ਬੰਟੀ ਸਿਰੇ ਦੀ ਖੇਡ ਦਿਖਾ ਰਿਹਾ ਹੈ, ਬੰਟੀ ਧੁੰਮਾ ਪਾ ਰਿਹਾ ਹੈ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਬੋਰੀਆ ਪਾਉਣ ਦੇ ਲਈ ਵਾਧਾ ਹੋਇਆ ਹੈ। ਬੇ ਆਫ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦਾ ਆ ਹੈ ਨੌਜਵਾਨ ਸ਼ੀਲੂ ਤੇ ਬੂਰੀਏ ਦੇ ਦਰਮਿਆਨ ਟੱਕਰ ਸਿਰੇ ਦੀ। ਜ਼ੋਰ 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 ਲੱਗਿਆ ਹੋਇਆ। ਬੱਲੇ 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 ਬੱਲੇ, ਸਿਰਾ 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 ਲਾਤਾ ਸ਼ੀਲੂ ਨੇ ਮੇਰੇ ਵੀਰੋ।
ਆਓ ਇਹ ਜੱਫਾ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ ਜ਼ੋਰਦਾਰ। ਹਾਂ ਹਾਂ ਅਗਲੀ ਕਬੱਡੀ ਪਾਉਣ ਦੇ ਵਾਸਤੇ ਆ ਗਿਆ ਨਿੱਕਾ ਰੰਦੋਰ ਵਾਲਾ ਵਾਧਾ ਹੋਇਆ ਕਬੱਡੀ ਖਿਡਾਰੀ। ਬਿੱਲੀ ਦੇ ਤਿੰਨ ਜੱਫੇ ਇਕੱਤੀ ਹਜ਼ਾਰ ਦੇ ਹੋਣਗੇ। ਸੋਨੀ ਦਾ ਹਰ ਇੱਕ ਜੱਫਾ ਪੰਜ ਪੰਜ ਹਜ਼ਾਰ ਦਿੱਤਾ ਜਾਊਗਾ। ਆ ਸੋਨੀ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ। ਚੱਲ ਵੀ ਪਾਲੀ ਪਾ ਫਿਰ ਕਬੱਡੀ ਨੌਜਵਾਨਾਂ। ਸਾਹਿਬ ਗੁਰਦਿਆਲ ਸਿੰਘ ਜੀ ਸਾਹਿਬ, ਮਹਾਤਮਾ ਮੁਨੀ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ।
ਹੈਲੋ ਉਧਰ
ਹਾਂਜੀ ਅਮਨ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਉਧਰ ਅੱਜ ਸਾਡਾ ਜਿਹੜਾ ਪਹਿਲਾ ਪ੍ਰਾਈਜ਼ ਹੈ, ਪਹਿਲੇ ਤੇ ਦੂਸਰੇ ਪ੍ਰਾਈਜ਼ ਦੇ ਸਪਾਂਸਰ ਨੇ ਬਾਜਮਾਨ ਇਟਲੀ, ਕਾਲਾ ਸੋਮਲ ਸਰਪੰਚ ਇਟਲੀ, ਗੁਰਦੇਵ ਸਿੰਘ ਜੀ ਘੁੰਮਣ, ਧੀਰਾ ਘੁੰਮਣ ਜੀ, ਘੁੰਮਣ ਬ੍ਰਦਰ, ਇਹ ਪਹਿਲੇ ਤੇ ਦੂਸਰੇ ਨਾਮ ਦੇ ਸਪਾਂਸਰ ਨੇ। ਇੱਕ bullet motorcycle Pannu Sandhu Canada, Kulwinder U K ਵੱਲੋਂ ਸਪਾਂਸਰ ਹੈ ਤੇ ਇੱਕ bullet motorcycle Jaswinder U S A.
ਤੇ ਜੀਤਾ ਯੂਕੇ ਉਹਨਾਂ ਨੇ ਸਪਾਂਸਰ ਕੀਤਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸੁਖ ਸੰਧੂ ਇਟਲੀ, ਕਾਲਾ ਸੋਮਲ ਸਰਪੰਚ ਇਟਲੀ, ਘੁੰਮਣ ਬ੍ਰਦਰ ਇਟਲੀ, ਬਾਜਮਾਨ ਗਗਨ ਸੰਧੂ ਇਟਲੀ, ਲਾਲੀ ਇਟਲੀ ਦੀ, ਭਿੰਦਾ ਯੂਕੇ, ਜਸਵਿੰਦਰ ਸੰਧੂ ਤੇ ਗੁੱਲੂ ਸੰਧੂ ਕਬੱਡੀ ਖਿਡਾਰੀ, ਨਾਲ ਸਾਡਾ ਸੁਖਪਾਲ ਸੰਧੂ, ਕਰਨ ਸੰਧੂ ਜੀ, ਨਾਲ ਸੁਖਦੀਪ ਸੰਧੂ ਜੀ, ਸੋਨੂ ਯੂ ਐਸ ਏ, ਹੈਪੀ ਆੜਤੀ, ਪੰਨੂ ਕੈਨੇਡਾ, ਸੋਨੂ ਯੂਕੇ, ਜੀਤਾ, ਨਾਲ ਜਸਵਿੰਦਰ ਸੰਧੂ ਜੀ, ਬੱਬੂ ਮਨਸੂਰਵਾਲ, ਉੱਥੇ ਸੰਦੀਪ ਕਾਲੋ ਜੀ ਯੂ ਐਸ ਏ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਆਕਾਸ਼ਦੀਪ ਸ਼ਿੰਦਾ ਕਾਲੋ, ਕਾਲੋ ਡੈਰੀ ਚਕਰਾਲੇ ਵਾਲੇ ਤੇ ਹਰਵਿੰਦਰ ਕਾਲੋ ਸਾਡੇ ਵੀਰ ਨੇ, ਪਰ ਸੰਦੀਪ ਕਾਲੋ ਜੀ ਅਮਰੀਕਾ। ਸੁੱਖ ਕਹਿੰਦਾ ਵੀ ਸਾਨੂੰ ਵੱਡੀ ਸਪੋਰਟ ਹੈ। Carry on, over to ground.
ਲਓ ਫਤਿਹਗੜ੍ਹ ਛੰਨਾ ਵਾਲਾ ਪਾਲੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਵੀਰੋ। ਵਾਟਰ ਬ੍ਰੇਕ ਤੋਂ ਬਾਅਦ ਮੁਕਾਬਲਾ ਸ਼ੁਰੂ ਹੋ ਗਿਆ ਹੈ। ਇਸ ਵੇਲੇ ਪਾਲੀ ਦੀ ਪਈ ਹੋ ਰੇਡ, ਹੁਣ ਕਮਲ, ਫਿਰ ਨੌਜਵਾਨ ਸ਼ੀਲੂ, ਐਨ ਬੜਾ ਸਟੈਮਨਾ ਏ, ਮੱਠੱਡਿਆਂ ਦੇ ਵਿੱਚ ਛੱਬੀ ਟੱਚ ਲੈ ਗਿਆ ਇਕੱਲੇ ਹੀ। ਆਹ ਪਾਲੀ ਇਸ ਵੇਲੇ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਆਹ ਬੰਟੀ ਹੈ ਟਿੱਬੇ ਵਾਲਾ, ਉਸਤਾਦ ਜੀ ਕਰ ਦਿਓ ਸਿਫਤ ਮੁੰਡੇ ਦੀ। ਆਹ ਗੁਰਵਿੰਦਰ ਸਿੰਘ ਗੋਲੀਆਂ ਵਾਲ ਦਾ, ਜਸਵਿੰਦਰ ਸਿੰਘ ਸਰਪੰਚ ਦਾ ਪੁੱਤਰ, ਸਿਰੇ ਦਾ ਮੱਲ ਖੇਡ ਕਬੱਡੀ ਦਾ, ਇਸ ਵੇਲੇ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਵਿੱਚੋਂ ਸਾਹੋਕੇ ਵਾਲਾ ਰਵੀ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ ਜੱਫਾ ਲਾਉਣ ਦੀ, ਟੱਕਰ ਸਿਰੇ ਦੀ, ਜ਼ੋਰ ਲੱਗਿਆ ਹੋਇਆ, ਵੱਜੀ ਕੈਂਚੀ ਤੇ ਬੰਟੀ ਤਕੜਾ ਨੰਬਰ ਜੋੜੀ ਹੈ। ਫਰਮਾਣੇ ਵਾਲੇ ਦੇਸੀ ਦੀ ਰੇਡ ਪੈ ਰਹੀ ਹੈ।
ਦੇਸੀ ਦੀ ਰੇਡ ਪੈਂਦੀ ਹੋਈ ਫਰਮਾਣੇ ਵਾਲੇ ਦੀ। ਬੇਓ ਪਲੰਟੀ ਨਿਊਜ਼ੀਲੈਂਡ ਤੇ ਸ਼ਾਹਕੋਟ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਮੁਕਾਬਲਾ ਬਹੁਤ ਰੌਚਕ, ਬਹੁਤ ਦਿਲਚਸਪ। ਆ ਅਗਲੀ ਪਈ ਹੋਈ ਕਬੱਡੀ ਦੇ ਉੱਪਰ ਦੇਖਦੇ ਵੀ ਕੌਣ। ਬੇਓ ਪਲੰਟੀ ਨਿਊਜ਼ੀਲੈਂਡ ਖੂਬਸੂਰਤ ਦੇਸ਼, ਆਓ ਸ਼ੀਲੂ ਖੂਬਸੂਰਤ ਜਾਫੀ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਪਈ ਹੋਈ ਦੇਸੀ ਦੀ ਕਬੱਡੀ, ਦੇਖਦੇ ਵੀ ਕਰੂ ਕਮਾਲ ਮੁੰਡਾ। ਆ ਸੱਜੇ ਖੱਬੇ ਆ ਆ ਆ ਆ ਦੋ ਜੱਫੇ ਹੋ ਗਏ ਨੇ, ਦੋ ਹੋ ਗਏ ਨੇ।
ਢਾਈ ਲੱਖ ਵਾਲਾ ਦੂਜਾ ਜੱਫਾ ਲਾ ਗਿਆ, ਢਾਈ ਲੱਖ ਵਾਲਾ ਦੂਜਾ ਜੱਫਾ ਲਾ ਗਿਆ ਮੁੰਡਾ। ਹਾਂ, ਬੰਟੀ ਦੀਆਂ ਤਿੰਨ ਰੇਡਾਂ ਉਧਰੋਂ ਨੌ ਸੌ ਹੋਈਆਂ ਜੀ ਮੱਖਣ ਅਲੀ ਜੀ ਕੋਲ। ਇਹ ਮਾਇਆ।
ਹਾਂਜੀ ਹਾਂਜੀ, ਇਧਰਲੇ ਪਾਸੇ ਆ ਜਾਓ, ਆ ਜਾਓ। ਗਿਆਰਾਂ ਹਜ਼ਾਰ ਬੰਟੀ ਦੀਆਂ ਤਿੰਨ ਕਬੱਡੀਆਂ ਦੇ ਉੱਪਰ। ਨਾਲ ਦੀ ਨਾਲ ਇਧਰ ਹਿਸਾਬ ਕਿਤਾਬ ਜਿਹੜਾ ਹੈ ਉਹ ਕੀਤਾ ਜਾ ਰਿਹਾ। ਸ਼ਮਸਪੁਰੀ ਸੁਲਤਾਨ ਦੀ ਅਗਲੀ ਰੇਡ, ਸੁੱਖ ਸੰਧੂ ਜੀ ਉਹਨਾਂ ਦਾ ਤੇ ਗੁਰਮਨ ਸੋ ਸਾਡੇ ਘੁੰਮਣ ਬ੍ਰਦਰ ਦਾ ਧੰਨਵਾਦ ਕਰਦੇ ਆ, ਨਾਲ ਕਾਲਾ ਸਰਪੰਚ ਜੀ ਉਹਨਾਂ ਦਾ, ਬਾਜ ਮਾਨ ਜੀ ਉਹਨਾਂ ਦਾ ਤੇ ਨਾਲ ਗਗਨ ਸੰਧੂ ਜੀ ਦਾ ਤੇ ਹੈਪੀ ਯੂਕੇ ਦਾ, ਸਾਰੇ ਸਤਿਕਾਰਯੋਗ ਵੀਰ। ਆ ਇਧਰ ਮੈਦਾਨ ਦੇ ਵਿੱਚ ਫਿਰ ਬੱਲੇ ਬੱਲੇ ਹੋਈ ਪਈ ਤੇ ਸ਼ਮਸਪੁਰੀਆ ਸੁਲਤਾਨ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ।
ਲਾਓ ਤਗੜਾ ਨੰਬਰ ਸੁਲਤਾਨ ਨੇ ਜੋੜ ਦਿੱਤਾ। ਬੰਟੀ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਤਿਆਰ ਹੈ ਕਿ ਰਣਜੀਤ ਨੂੰ ਸੂਰਮਾ ਲੋਕੋ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾ ਕਰਜੇ ਵਾਰ। ਬੰਟੀ ਦੀ ਪਈ ਹੋਈ ਰੇਡ, ਚਾਰ ਜਾਫੀਆਂ ਵਿੱਚ ਚੱਕ ਸਾਬੂ ਵਾਲਾ ਸੋਹਣ ਹੈ, ਆਹ ਫੂਲਾ ਸ਼ੋਸ਼ਕ ਵਾਲਾ ਹੈ। ਨੇ ਕੈਨੇਡਾ ਨੇ ਐਲਾਨ ਕੀਤਾ ਵੀ ਫੂਲੇ ਦਾ ਇੱਕ ਜਫਾ ਪੰਜ ਹਜ਼ਾਰ ਦੀ ਗੱਲ ਹੋਣੀ ਹੈ। ਆ ਹੈ ਬੰਟੀ, ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਬੂਰੀ ਅਗਲੀ ਰੇਡ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ।
ਲੈ ਵੀ ਸ਼ੀਲੂ, ਤਿੰਨ ਜੱਫੇ ਰਹਿ ਗਏ, ਰੁਪਈਏ ਢਾਈ ਲੱਖ ਦੀ ਗੱਲ ਹੈ, ਪੰਜਾਂ ਦਾ ਲੱਗਾ ਸੀਗਾ। ਲਾ ਦੇਖਦਾ ਮੈਂ ਜੇ ਤਿੰਨ ਹੋਰ ਲੱਗਾ ਤੇ ਫਿਰ ਢਾਈ ਲੱਖ ਆ ਵੱਡੇ ਮਾਨ ਸਨਮਾਨ। ਫਿਰ ਸ਼ੀਲੂ, ਸ਼ੀਲੂ ਤੇ ਬੂਰੀਆ, ਆ ਦੋ ਹਰਿਆਣੇ ਵਾਲੇ ਯੋਧੇ ਖੇਡ ਕਬੱਡੀ ਦੇ। ਅੱਜ ਦੇਖਦਾ ਵੀ ਬੱਲੇ ਬੱਲੇ ਹੋਈ ਪਈ, ਕਬੱਡੀ ਕਬੱਡੀ ਕਰਦਾ ਮੁੰਡਾ ਹੈ। ਪਰ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ।
ਵਾਹ ਓਏ ਨੌਜਵਾਨ, ਰੇਡਰ ਨੂੰ ਟੁੱਟ ਕੇ ਪੈਂਦਾ ਏ ਜੱਗ ਅੱਜ ਦੇ ਟਾਈਮ ਵਿੱਚ ਸਿਰਾ ਕਹਿੰਦਾ ਏ। ਸ਼ੀਲੂ ਜਿੱਥੇ ਵੀ ਆਉਂਦਾ ਏ ਗੱਲ ਵੱਖਰੀ ਬਣਾਉਂਦਾ ਏ। ਅੱਜ ਦੇ ਟਾਈਮ ਦੇ ਵਿੱਚ ਟੈਂਕੂ ਬਲਿਹਾਰੇ ਨੂੰ ਐਨ ਜੱਗ ਸਲਾਉਂਦਾ ਏ, ਪਰ ਸਾਹਮਣੇ ਵੇਖਦਾ ਵੀ ਕੌਡੀ ਇਸ ਵੇਲੇ ਨੌਜਵਾਨ ਨਿੱਕਾ ਪਾਉਂਦਾ ਏ ਤੇ ਜਫੇ ਨੌਜਵਾਨ ਫੱਕਰ ਝੰਡੇ ਵਾਲਾ ਕਿਤੇ ਚੱਕ ਸਾਬੂ ਵਾਲਾ ਲਾਉਂਦਾ ਏ। ਆ ਹੈ ਨਿੱਕਾ, ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਪਾਲੀ ਦੀ ਰੇਡ ਕਿ ਔਖੇ ਰੋਕਣੇ ਤੂਫਾਨ ਪਾਰੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ।
ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਆਹ ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਜਿਗਰਾ ਵੱਡਾ ਚਾਹੀਦਾ, ਜਿਗਰਾ ਵੱਡਾ ਇਹਨਾਂ ਕਬੱਡੀ ਖਿਡਾਰੀਆਂ ਦਾ। ਹੁਣ ਵੇਖਦਾ ਵੀ ਆਓ ਦੂਸਰੇ ਪਾਸੇ ਦੋ ਨੰਬਰ ਤੋਂ ਫਿਰ ਨੌਜਵਾਨ ਡੱਕਣ ਦੀ ਕੋਸ਼ਿਸ਼ ਕਰਦਾ, ਪੁਆਇੰਟ ਧਾਵੀ ਦਾ। ਆਓ ਬੰਟੀ ਦੀ ਰੇਡ ਤੇ ਇੱਕੋ ਨੰਬਰ ਲਈ ਹਜ਼ਾਰ ਦਿੱਤਾ ਜਾਊਗਾ। ਬਲਪ੍ਰੀਤ ਘੱਗ, ਕਮਲਜੀਤ ਘੱਗ, ਗੁਰਬਾਜ ਘੱਗ ਤੇ ਸੋਢੀ ਘੱਗ ਉਹਨਾਂ ਵੱਲੋਂ ਆਹ ਨੰਬਰ ਹਜ਼ਾਰ ਦਾ ਹੋਊਗਾ। ਲਓ ਬੰਟੀ ਦੀ ਰੇਡ ਪੈਂਦੀ ਹੋਈ, ਟਿੱਬੇ ਵਾਲੇ ਗੁਰਮਿੰਦਰ ਦੀ ਕਬੱਡੀ ਪਈ ਹੋਈ ਹੈ।
ਬੰਟੀ ਦੀ ਰੇਡ।
ਕੈਨੇਡਾ ਦੇ ਕੱਪ ਦੇ ਬੈਸਟ ਰੇਡਰ ਦੀ ਰੇਡ ਹੈ। ਔਰ ਦੂਸਰੇ ਪਾਸੇ ਇਹ ਆ ਸੋਨੀ ਨੌਜਵਾਨ ਕੋਸ਼ਿਸ਼ ਕਰਦਾ, ਪੁਆਇੰਟ ਰੇਡਰ ਦਾ।
ਲਓ ਨੰਬਰ ਇਸ ਵੇਲੇ ਕਹਿੰਦੇ ਬੰਟੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਉਸਤਾਦ ਜੀ ਪਿੱਛੇ ਨਜ਼ਰ ਮਾਰਿਓ, ਆ ਜਿਹੜੀ ਨੰਬਰਾਂ ਵਾਲੀ ਇਸ ਵੇਲੇ ਸਕਰੀਨ ਹੈ ਇਹ ਸੁਬਾਹ ਤੋਂ ਬਰਾਬਰ ਹੈ, ਐਨ ਪੰਦਰਾਂ ਪੰਦਰਾਂ ਨੰਬਰ ਨੇ। ਸਿਰੇ ਦਾ ਮੈਚ ਹੈ ਨੇ ਕੈਨੇਡਾ, ਵੱਡਾ ਖਿਡਾਰੀ ਵੱਡੇ ਮਾਣ। ਆਓ ਸਾਹਮਣੇ ਕਮਲ ਤੇ ਇਸ ਵੇਲੇ ਕਹਿੰਦੇ ਦੇਸੀ ਦੇ ਦਰਮਿਆਨ ਟੱਕਰ ਸਿਰੇ ਦੀ ਤੇ ਪੁਆਇੰਟ ਧਾਵੀ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ਪਾਉਣ ਦੇ ਲਈ ਨਿੱਕਾ ਨਦੋਰ ਵਾਲਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ ਹੈ। ਸਤਕਰਨ ਖੋਸਾ ਵੀ ਅੱਜ ਦੇ ਕਬੱਡੀ ਕੱਪ ਦੇ ਅਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਵੱਡੇ ਪ੍ਰਮੋਟਰਾਂ ਦੇ ਵਿੱਚ ਨਾਮ ਹੈ, ਵਧੀਆ ਇਨਸਾਨ ਹੈ, ਆਰਨੇਤ ਨਾਲ ਯਾਰੀ ਸਤਕਰਨ ਖੋਸੇ ਦੀ, ਉਹ ਵੀ ਅੱਜ ਦੇ ਮੇਲੇ ਤੇ ਆਇਆ ਹੈ। ਸਾਹੋਕੇ ਵਾਲਾ ਰਵੀ ਤੇ ਕਹਿੰਦੇ ਨਿੱਕੇ ਦੇ ਦਰਮਿਆਨ ਪਿਆ ਹੋਇਆ ਪੰਗਾ। ਨੰਬਰ ਧਾਵੀ ਦਾ, ਸੁਲਤਾਨ ਦੀ ਰੇਡ ਉਸਤਾਦ ਜੀ ਦੇ ਕੋਲ।
ਬਰਾਬਰ ਤੇ ਖੇਡਿਆ ਜਾ ਰਿਹਾ ਮੈਚ ਦੋ ਟੀਮਾਂ ਦੇ ਦਰਮਿਆਨ। ਮਨਸੂਰਵਾਲ ਬੇਰ ਦਾ ਦੂਸਰਾ ਕਬੱਡੀ ਕੱਪ ਲਾ ਰਿਕਾਰਡ ਪੈਦਾ ਹੋ ਰਹੇ ਨੇ, ਆਪਣੇ ਜਫੇ ਇਕੱਤੀ ਹਜ਼ਾਰ ਦੇ ਹੋਣਗੇ। ਆ ਅਮਨ ਪ੍ਰਭਦੀਪ ਸਿੰਘ ਆ ਲੱਲੀਆਂ ਵਾਲਾ ਬਿੱਲੀ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਰੇਡਰ ਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਪਾਲੀ।
ਅਗਲੀ ਕਬੱਡੀ ਪਾਲੀ, ਅਮਰੀਕਾ ਤੋਂ ਆਇਆ ਮੁੰਡਾ ਕਬੱਡੀ ਖੇਡਣ ਦੇ ਲਈ। ਫਤਿਹਗੜ੍ਹ ਛੰਨਾ ਪਿੰਡ ਹੈ, ਜ਼ਿਲ੍ਹੇ ਪਟਿਆਲੇ ਦਾ, ਕਿ ਮਰ ਜਾਣਾ ਮਾਨਵੀ ਖਿਡਾਰੀ ਬੜਾ ਵੱਡਾ ਸੀ। ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਮੁੰਡੇ ਮੁੱਛ ਪੁੱਟ ਗੱਭਰੂ ਨੇ ਸੋਹਣੇ ਸ਼ਹਿਰ ਪਟਿਆਲੇ ਦੇ, ਦਿਲ ਵੱਟੇ ਦਿਲ ਨਹੀਂ ਵਟਾਉਂਦੇ ਮੁੰਡੇ ਸ਼ਹਿਰ ਪਟਿਆਲੇ ਦੇ। ਪਰ ਅੱਜ ਕਪੂਰਥਲੇ ਦੇ ਵਿੱਚ ਵੱਡੀਆਂ ਰੌਣਕਾਂ ਨੇ।
ਉਖੜਦੇ ਪੈਰ। ਆਓ ਸ਼ੀਲੂ ਇਸ ਵੇਲੇ ਕੋਸ਼ਿਸ਼ ਕਰਦਾ ਹੈ ਤੇ ਪਾਲੀ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੋਇਆ। ਬੰਟੀ ਦੀ ਅਗਲੀ ਰੇਡ, ਉਸਤਾਦ ਜੀ ਦੇ ਬੋਲ, ਫੂਲੇ ਦਾ ਜਫਾ, ਨੇਕਾ ਇੰਟਰਨੈਸ਼ਨਲ ਖਿਡਾਰੀ ਕੈਨੇਡਾ ਤੋਂ, ਉਹਨਾਂ ਵੱਲੋਂ ਪੰਜ ਹਜ਼ਾਰ ਦਾ ਲੱਗਣਾ ਫੂਲੇ ਦਾ ਜਫਾ। ਮਹਾਤਮਾ ਮੁਨੀ ਜੀ ਮਹਾਂਪੁਰਸ਼ਾਂ ਦਾ ਧੰਨਵਾਦ ਹੈ ਖੈੜੇ ਵੇਟ ਵਾਲਿਆਂ ਦਾ, ਹਰ ਸਰਦਾਰ ਸੀਤਲ ਸਿੰਘ ਜੀ ਸਾਈ ਉਹਨਾਂ ਨੂੰ ਮੁਬਾਰਕਬਾਦ। ਅੱਜ ਯੋਧੇ ਦਾ ਵੱਡਾ ਸਨਮਾਨ, ਬੰਟੀ ਦੀ ਰੇਡ ਤੇ ਸਾਹਮਣੇ ਫੂਲੇ ਦੀ ਕੀਤੀ ਹੋਈ ਕੋਸ਼ਿਸ਼, ਟੱਕਰ ਸਿਰੇ ਦੀ ਜ਼ੋਰ ਲੱਗਿਆ ਹੋਇਆ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ।
ਰੇਸ਼ਮ ਸਿੰਘ ਜੀ ਸੰਧੂ, ਇੰਦਰ ਸਿੰਘ ਜੀ ਦੇ ਬੇਟੇ ਸੁਲਤਾਨ ਦੇ ਇੱਕੋ ਨੰਬਰ ਦੇ ਵਾਸਤੇ ਗਿਆਰਾਂ ਸੌ ਦੇ ਮਾਨ ਸਨਮਾਨ ਨੇ। ਆ ਕੋਸਾ ਫੜ ਲਓ ਜੀ ਇਧਰਲੇ ਪਾਸੇ।
ਬਹੁਤ ਬਹੁਤ ਧੰਨਵਾਦ ਜੀ, ਵੱਡੇ ਮਾਨ ਸਨਮਾਨ ਜਿਹੜੇ ਕਬੱਡੀ ਦੇ ਖਿਡਾਰੀਆਂ ਦੇ ਕੀਤੇ ਜਾ ਰਹੇ ਨੇ ਰੇਡਾਂ ਜੱਫਿਆਂ ਦੇ ਉੱਪਰ।
ਸੁਲਤਾਨ ਦੇ ਇੱਕੋ ਨੰਬਰ ਦੇ ਵਾਸਤੇ ਇੰਦਰ ਸਿੰਘ ਜੀ ਸੰਧੂ।
ਆਓ ਸਾਹਮਣੇ ਸੁੱਖ ਸੰਧੂ ਬੈਠਾ ਹੈ, ਕਾਲਾ ਸਰਪੰਚ ਬੈਠਾ, ਗੁਰਦੇਵ ਘੁੰਮਣ ਬੈਠਾ, ਗਗਨ ਸੰਧੂ ਬੈਠਾ। ਮੇਰੇ ਪੰਜਾਬੀ ਵੀਰੋ, ਇਹ ਇਟਲੀ ਤੋਂ ਕੱਪ ਕਰਵਾਉਣ ਦੇ ਲਈ ਆਏ ਹੋਏ ਆ। ਹੈਪੀ ਹੁਣੀ ਸਾਡੇ ਵੀਰ ਨੇ, ਸਾਰਿਆਂ ਦਾ ਵੱਡਾ ਰੋਲ। ਸੁੱਖ ਸੰਧੂ ਇਟਲੀ, ਸਰਦਾਰ ਸੁਰਜੀਤ ਸਿੰਘ ਸੰਧੂ ਦਾ ਪੁੱਤਰ ਹੈ। ਕਾਲਾ ਸੋਮਨ ਇਹ ਸਾਡਾ ਵੀਰ ਸਰਪੰਚ, ਔਰ ਗੁਰਦੇਵ ਘੁੰਮਣ, ਧੀਰਾ ਘੁੰਮਣ ਜੀ, ਘੁੰਮਣ ਬ੍ਰਦਰ ਇਟਲੀ ਵਾਲੇ, ਬਾਜਮਾਨ ਇਟਲੀ, ਗਗਨ ਸਾਡਾ ਭਰਾ, ਲਾਲੀ ਇਟਲੀ, ਭਿੰਦਾ ਯੂਕੇ ਦੇ ਜਸਵਿੰਦਰ ਸੰਧੂ।
ਇੱਕ ਮਿੰਟ ਜੀ ਆਲਮਗੀਰ ਜੀ, ਸਪਾਂਸਰ ਬੋਲਣੇ ਟੀਮਾਂ ਦੇ ਜ਼ਰੂਰੀ ਨੇ। ਔਰ ਜਿਹੜਾ ਰੀਪਲੇ ਵਾਲਾ ਨੰਬਰ ਹੈ, ਉਹ ਨੰਬਰ ਜਿਹੜਾ ਰੇਡਰ ਦਾ ਹੈ, ਉਹ ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਸ਼ਾਹਕੋਟ ਦੀ ਟੀਮ ਲਈ ਬਲਵਿੰਦਰ ਚੱਠਾ, ਜੌਨੀ ਸੋਲ, ਗੁਰਪ੍ਰੀਤ ਰੰਧਾਵਾ, ਗੁਰਪ੍ਰੀਤ ਚੱਠਾ, ਰਾਮ ਸਿੰਧੜਾ, ਦੀਪਾ ਸਿੰਧਾ, ਮੈਟਰੋ ਪੰਜਾਬੀ ਸਪੋਰਟਸ ਕਲੱਬ ਔਰ ਬੇਰੀਆ ਕਬੱਡੀ ਕਲੱਬ ਦੇ ਬਲਜੀਤ ਸੰਧੂ, ਜੱਸੀ ਢੰਡਵਾੜ, ਕੁਲਦੀਪ ਢੰਡਵਾੜ, ਸੁਖਜੀਤ ਸੰਧੂ, ਦਿਲਬਾਗ ਸੰਧੂ, ਜੋਗਾ ਸੰਧੂ, ਕੁਲਵੰਤ ਸੁੰਨੜ, ਚਰਨਜੀਤ ਦਾਖਾ, ਅਮਨ ਭੱਟੀ ਬਿਲਡਰ, ਰਾਜਾ ਸਵੀਟ ਯੂਨੀਅਨ ਸਿਟੀ, ਰਾਜਕੁਮਾਰ ਹੈਰੀ ਪਵਾਰ, ਜੱਸਾ ਸਿੱਧਵਾਂ, ਸੁੱਖੀ ਬੈਂਸ, ਸ਼ੀਰਾ ਪੁਆਦੜਾ, ਸ਼ੀਰਾ ਫਰਾਂਸ, ਲਾਡੀ ਬੈਂਸ, ਜੱਸਾ ਬੈਂਸ, ਦਵਿੰਦਰ ਪੰਨੂ, ਰਮਨਾ ਜਲਾਲ, ਕਾਲਾ ਬਾਗੜੀਆਂ, ਲਵਪ੍ਰੀਤ ਪੰਨੂ, ਪਿੰਦਾ ਬੋਪਾ ਰਾਏ, ਸੱਤਾ ਟਾਲੀ, ਮੇਸ਼ਾ ਕੁਨਰ, ਪਿੰਦਾ ਬੋਪਾ ਰਾਏ ਔਰ ਨਾਲ ਜੋਗਾ ਬ੍ਰਦਰ ਤਰਲੋਕ ਯੂਕੇ, ਪੱਪੀ ਸ਼ਾਮ ਚੁਰਾਸੀ, ਵੈਨਕੂਵਰ ਕਬੱਡੀ ਕਲੱਬ ਕੈਨੇਡਾ, ਪੰਮਾ ਮਾਲੂਪੁਰੀਆ, ਕਿਰਨਦੀਪ ਸੰਘਾ, ਬਲਵਿੰਦਰ ਦਲੇ, ਲਾਲੀ ਤੇ ਬਲਿਆਰ ਬੈਲਜੀਅਮ, ਦੀਪਾ ਚਰਨਜੀਤ ਸੋਤਾ ਬ੍ਰਦਰ, ਕਾਲਾ ਹਿਲਟਾਪ, ਸੁੱਖਾ ਸ਼ੇਰਗਿੱਲ, ਧਨੀ ਪਿੰਡ, ਬਲਜੀਤ ਦਸਾਈ, ਥਰਲਾਜ ਪੱਡਾ ਖੀਰਾ ਵਾਲੀ, ਮਿੰਟੂ ਹੁੰਦਲ, ਵੈਨਕੂਵਰ ਕਬੱਡੀ ਕਲੱਬ ਦੇ ਧਰਮਜੀਤ ਸੰਧੂ, ਰਿੰਪੀ ਗਿੱਲ, ਜਗਜੀਤ ਸੰਧੜ, ਹਰਵਿੰਦਰ ਝੁੱਟੀ, ਸਰਜੀਤ ਢਿੱਲੋਂ, ਗਿਆਨ ਬੜਿੰਗ, ਸਨੀ ਸੋਤਾ, ਮਨਜੀਤ ਬਾਸੀ, ਬਿੱਟੂ ਸੰਧੂ, ਬੱਬਾ ਬਿਣਗ, ਗਗਨ ਧਾਲੀਵਾਲ, ਸੰਤੋਖ ਢੇਸੀ, ਰਾਣਾ ਗਿੱਲ, ਪੰਮਾ ਵੈਣਿੰਗ, ਮੈਨੀ ਚੀਮਾ ਜੀ ਸੰਘੇੜਾ, ਗੁਰਮੇਜ ਰੰਧਾਵਾ, ਸਟੀਵਨ ਸੰਧੂ, ਬੂਟਾ ਜੌਲ, ਹਰਪ੍ਰੀਤ ਲੋਚਮ ਤੇ ਭੂਰਾ ਕੜੂਆ ਪ੍ਰਸਿੱਧ ਕਬੱਡੀ ਖਿਡਾਰੀ, ਇਹਨਾਂ ਦੀ ਸਪਾਂਸਰ ਕੀਤੀ ਹੋਈ ਸ਼ਾਹਕੋਟ ਦੀ ਟੀਮ।
ਸੋ ਸਾਡੇ ਸੁੱਖ ਸੰਧੂ ਜੀ ਮਨਸੂਰਵਾਲ ਤੇ ਜੱਗਾਬਲ ਯੂ ਐਸ ਏ ਤੇ ਜਸਵਿੰਦਰ ਸਿੰਘ ਸੋਨੂ ਸੰਧੂ ਡੈਟਰੋਇਟ ਯੂ ਐਸ ਏ, ਉਹ ਕਹਿੰਦੇ ਇਸੇ ਗਰਾਊਂਡ ਦੇ ਵਿੱਚ ਕੋਚ ਰੱਖਿਆ ਜਾਊਗਾ, ਪ੍ਰੋਪਰ ਕਿੱਟਾਂ ਤਿਆਰ ਕੀਤੀਆਂ ਜਾਣਗੀਆਂ ਖਿਡਾਰੀਆਂ ਦੇ ਲਈ ਤੇ ਨਵੇਂ ਖਿਡਾਰੀਆਂ ਨੂੰ ਤਿਆਰ ਕੀਤਾ ਜਾਊਗਾ। ਜਿਵੇਂ ਆਰਗੈਨਿਕ ਖੇਤੀ ਹੁੰਦੀ ਹੈ, ਇਵੇਂ ਹੀ ਆਰਗੈਨਿਕ ਪਲੇਅਰ ਜਿਹੜੇ ਆ ਉਹ ਤਿਆਰ ਕੀਤੇ ਜਾਣਗੇ ਮਨਸੂਰਵਾਲ ਬੇਟ ਦੇ ਵਿੱਚ। ਜਸਵਿੰਦਰ ਸਿੰਘ ਸੋਨੂ ਸੰਧੂ ਜੀ ਦਾ ਤੇ ਜੱਗਾ ਬਲ ਬਤਾਲਾ ਯੂ ਐਸ ਏ ਦਾ ਤੇ ਸੁਖਦੀਪ ਸੰਧੂ ਜੀ ਉਹਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਇਹ ਕਬੱਡੀ ਕੱਪ ਜਿੱਥੇ ਗੁੱਲੂ ਮਨਸੂਰਵਾਲ ਦਾ, ਜੱਗੂ ਉਹਨਾਂ ਦਾ ਧੰਨਵਾਦ, ਔਰ ਉੱਥੇ ਸਾਡੇ ਸੁੱਖ ਸੰਧੂ ਜੀ ਤੇ ਘੁੰਮਣ ਬ੍ਰਦਰਜ਼, ਕਾਲਾ ਸਰਪੰਚ ਜੀ ਦੇ ਬਾਜਮਾਨ ਜੀ, ਗਗਨ ਸੰਧੂ ਤੇ ਨਾਲ ਹੈਪੀ ਯੂਕੇ। ਸਾਰਿਆਂ ਦਾ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬੰਟੀ ਆ ਗਿਆ।
ਬੰਟੀ ਖੇਡ ਮੈਦਾਨ ਦੇ ਵਿੱਚ ਇਸ ਲਈ
ਆਓ ਮੰਗਾ ਮਿੱਠਾਪੁਰੀਆ, ਮਹਾਨ ਕਬੱਡੀ ਖਿਡਾਰੀ ਦਾ ਵੱਡਾ ਸਹਿਯੋਗ। ਲਓ ਇਧਰੇ ਪਾਸੇ ਰੇਡ ਤੇ ਸੋਹਣ
ਸੋਹਣ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਪੱਡਾ ਯੂ ਐਸ ਏ ਜੋ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝੇ ਦੀ ਟੀਮ ਦੇ ਲਈ ਵੱਡੀ ਸਪੋਰਟ ਕਰ ਰਹੇ ਹੈ। ਪੱਡੇ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜੱਗੇ ਜੰਡੀਆਂ ਨਾਲ ਪਿਆਰ ਹੈ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਦੀ ਸੁਲਤਾਨ ਦੀ ਪੈ ਗਈ ਹੈ। ਹੁਣ ਸ਼ੀਲੂ ਹਰਿਆਣੇ ਵਾਲਾ, ਜਾਫੀ ਟਿਕਾਣੇ ਵਾਲਾ, ਕੈਮਰੇ ਵਾਲਾ ਵੱਜ ਕੇ ਮੋੜ ਤੋਂ। ਨੰਬਰ ਰੇਡਰ ਦਾ, ਨੰਬਰ ਸੁਲਤਾਨ ਦਾ, ਸ਼ਾਹਕੋਟ ਦੀ ਟੀਮ ਦਾ। ਅਗਲੀ ਕਬੱਡੀ ਉਸਤਾਦ ਜੀ ਵੇਖਿਓ ਪਿੱਛੇ ਯਾਰ, ਨੰਬਰ ਫੇਰ ਵੀਹ ਵੀਹ ਹੋ ਗਿਆ, ਨੰਬਰ ਫੇਰ ਵੀਹ ਵੀਹ ਹੋ ਗਿਆ। ਹਾਂ ਕਬੱਡੀ ਇਸ ਲਈ
ਸੁੱਖ ਰਾਏ, ਸੁੱਖ ਰਾਏ ਕੈਨੇਡਾ ਵੱਲੋਂ ਅਗਲੀ ਸੁਲਤਾਨ ਦੀ ਇੱਕੋ ਰੇਡ ਦੋ ਹਜ਼ਾਰ ਦੀ ਹੋ ਗਈ, ਇੱਕੋ ਰੇਡ ਦੋ ਹਜ਼ਾਰ ਦੀ ਹੋ ਗਈ ਸੁੱਖ ਰਾਏ ਕੈਨੇਡਾ ਵੱਲੋਂ। ਲਓ ਇਧਰਲੇ ਪਾਸੇ ਦੇਖਦੇ ਵੀ ਸੋਹਣ, ਸੋਹਣ ਚੱਕ ਸਾਬੂ ਵਾਲਾ, ਆਹ ਮੁੰਡੇ ਨੇ ਵੀ ਕਮਾਲ ਹੀ ਕੀਤੀ ਹੋਈ ਹੈ। ਆਹ ਦੋ ਹਜ਼ਾਰ ਪੱਚੀ ਦੇ ਖੇਡ ਸੀਜ਼ਨ ਦੇ ਵਿੱਚ ਵਾਜਾ ਵਾਜਾ ਕਰਾਉਂਦਾ, ਪਰ ਨਦੋਰ ਵਾਲਾ ਵੀ ਵੱਖਰੇ ਵੱਖਰੇ ਰਿਕਾਰਡ ਬਣਾਉਂਦਾ, ਨਦੋਰ ਵਾਲਾ ਵੀ ਵੱਖਰੇ ਰਿਕਾਰਡ ਬਣਾਉਂਦਾ। ਲਓ ਬੂਰੀ ਅਸ਼ੀਸਰ ਵਾਲਾ
ਅਗਲੀ ਰੇਡ ਹੈ ਪਾਉਂਦਾ ਮਨਸੂਰ ਬਾਲ ਦੇ ਕੱਪ ਦਾ ਲੋਕਾਂ ਨੂੰ ਨਜ਼ਾਰਾ ਹੈ ਆਉਂਦਾ। ਆਓ ਮੱਖਣ ਅਲੀ ਅੱਜ ਸਿਰੇ ਦੀਆਂ ਗੱਲਾਂ ਸੁਣਾਉਂਦਾ, ਧੁੰਮਾਂ ਪਾਉਂਦਾ ਔਰ ਵੇਖਦਾ ਵੀ ਸ਼ੀਲੂ ਬੂਰੀਏ ਨਾਲ ਭਿੜਦਾ, ਐਨ ਲੋਕਾਂ ਦਾ ਚਿਹਰਾ ਖਿੜਦਾ। ਆਹ ਮੁੰਡਾ ਅੜ ਗਿਆ ਮੂਹਰੇ, ਇਸ ਵੇਲੇ ਕਰੂਗਾ ਦੂਰੇ। ਆਹ ਮੁੰਡਾ ਅੜ ਗਿਆ ਮੂਹਰੇ, ਸਿਰਾ ਸਿਰਾ ਵੇ ਗੱਭਰੂ ਆ,
ਇਹ ਇਹ ਕਮਾਲ ਕਰਦਾ ਹੋਇਆ ਸ਼ੀਲੂ।
ਬੱਲੇ ਬੱਲੇ ਕਰਵਾਉਂਦਾ। ਤਿੰਨ ਲਾ ਗਿਆ ਮੇਰੇ ਵੀਰੋ, ਤਿੰਨ ਲਾ ਗਿਆ।
ਦੋ ਜੱਫੇ ਰਹਿ ਗਏ ਤੇ ਰੁਪਈਏ ਢਾਈ ਲੱਖ ਦਾ ਫੈਸਲਾ ਹੋ ਜਾਣਾ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਬੰਟੀ ਆ ਗਿਆ ਟਿੱਬੇ ਵਾਲਾ। ਇਹ ਹੈ ਗੁਰਮਿੰਦਰ ਸਿੰਘ, ਹੈਪੀ ਆਰਤੀਆ ਜੀ। ਆਹ ਮੁੰਡਾ ਵੀ ਕੈਨੇਡਾ ਕੱਪ ਦਾ ਬੈਸਟ ਹੈ। ਇਹ ਦੋਨੋਂ ਬੈਸਟ ਹੈ, ਇੱਕ ਜਾਫੀ ਤੇ ਇੱਕ ਰੇਡਰ। ਲਓ ਟਿੱਬੇ ਵਾਲਾ ਇੱਕ ਹੋਰ ਨੰਬਰ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਪਾਲੀ ਫਤਿਹਗੜ੍ਹ ਛੰਨਾ ਵਾਲਾ।
ਪਾਲੀ ਫਤਿਹਗੜ੍ਹ ਛੰਨਾ ਵਾਲਾ ਹੈਪੀ ਆਰਤੀ ਜੀ ਉਹਨਾਂ ਦਾ ਧੰਨਵਾਦ ਹੈ। ਔਰ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀਆਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਸੁਖ ਸੰਧੂ ਦਾ ਮੇਲਾ ਹੈ, ਗਗਨ ਇਟਲੀ ਦਾ ਮੇਲਾ ਹੈ। ਅੱਜ ਧੁੰਮਾਂ ਜੱਗ ਦੇ ਵਿੱਚ ਪੈ ਗਈਆਂ ਨੇ। ਸੁਖ ਸੰਧੂ ਨੇ, ਗਗਨ ਇਟਲੀ ਨੇ ਐਨ ਸਿਰੇ ਕਰਾਉਣ ਵਾਲੀ ਗੱਲ ਕੀਤੀ ਹੈ, ਵੱਡੇ ਮੱਲ ਸੱਦੇ ਆ। ਆ ਅਗਲੀ ਕਬੱਡੀ ਨੌਜਵਾਨ ਗੱਭਰੂ ਦੀਪਕ ਕਾਸ਼ੀਪੁਰੀਆ ਪਾ ਰਿਹਾ। ਉਸਤਾਦ ਜੀ ਕਰੋ ਸੁਰਤ ਯਾਰ।
ਵਾਟਰ ਬ੍ਰੇਕ ਦੇ ਵਿੱਚ ਦੀਸ਼ੇ ਆਲੋ ਵਾਲੀਏ ਦਾ ਸਨਮਾਨ ਕੀਤਾ ਜਾਊਗਾ। ਆਲੋ ਵਾਲੀ ਆ ਦਿਸ਼ਾ ਵੀ ਲਾਗੇ ਰਵੇਗਾ। ਘੁੰਮਣ ਬ੍ਰਦਰਜ਼ ਕਹਿੰਦੇ ਮਾਨ ਸਨਮਾਨ ਕੀਤਾ ਜਾਊਗਾ ਦਿਸ਼ੇ ਦਾ, ਸੋ ਦਿਸ਼ਾ ਵੀ ਸਾਡੇ ਲਾਗੇ ਆ ਜਾਵੇ ਇਧਰੇ ਪਾਸੇ। ਲਓ ਅਗਲੀ ਕਬੱਡੀ ਇਸ ਸਮੇਂ ਦੀਪਕ ਦੀ ਪੈਂਦੀ ਹੋਈ ਕਾਸ਼ੀਪੁਰੀਏ ਦੀ।
ਦੀਪਕ ਕਾਸ਼ੀਪੁਰੀਆ
ਦਿੱਲੀ ਦੇ ਤਿੰਨ ਜੱਫੇ ਇਕਵੰਜਾ ਹਜ਼ਾਰ ਦੇ ਹੋ ਗਏ ਬਿੱਲੀ ਲੱਲੀਆਂ ਦੇ ਤਿੰਨ ਜੱਫੇ ਜਿਹੜੇ ਆ ਸੁੱਖ ਸੰਧੂ, ਗਗਨ ਸੰਧੂ ਜੀ ਉਹਨਾਂ ਵੱਲੋਂ ਤੇ ਘੁੰਮਣ ਬ੍ਰਦਰਜ਼ ਨਾਲ ਕਾਲਾ ਸਰਪੰਚ ਜੀ, ਬਾਜਮਾਨ ਗਗਨ ਸੰਧੂ ਤੇ ਹੈਪੀ ਯੂਕੇ ਸਾਰੇ ਵੀਰ। ਸੋ ਬਿੱਲੀ ਦੇ ਤਿੰਨ ਜੱਫੇ ਇਕਵੰਜਾ ਹਜ਼ਾਰ ਦੇ ਹੋਣਗੇ ਅਗਲੀ ਦੇ।
ਇਕਵੰਜਾ ਹਜ਼ਾਰ ਦੇ ਅੱਜ ਕਹਿੰਦੇ ਕਾਲੇ ਉਹਨਾਂ ਨੇ, ਕਾਲੇ ਸੋਮਲ ਉਹਨਾਂ ਨੇ, ਘੁੰਮਣ ਬ੍ਰਦਰ ਨੇ ਵੀ ਨੋਟਾਂ ਦਾ ਮੀਂਹ ਪਾਉਣ ਵਾਲੀ ਗੱਲ ਕੀਤੀ ਹੋਈ ਹੈ। ਸਾਹਮਣੇ ਪਈ ਹੋ ਰੇਡ ਫਰਮਾਣੇ ਵਾਲੇ ਦੇਸ਼ੀ ਦੀ, ਸ਼ੀਲੂ ਨਾਲ ਪੈ ਗਿਆ ਪੰਗਾ, ਹੋ ਗਿਆ ਮੂਰੇ, ਪਰ ਦੇਸੀ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਹੈਪੀ ਹਾਂਸ ਦਾ ਸਨਮਾਨ ਇਕੱਤੀ ਹਜ਼ਾਰ ਦੇ ਨਾਲ ਗੈਰੀ ਭੁੱਲਰ, ਗੁਰਵਿੰਦਰ ਹਾਸ, ਸੁਖ ਪੱਡਾ ਤੇ ਕਰਨ ਸੰਧੂ ਉਹਨਾਂ ਵੱਲੋਂ ਕੀਤਾ ਜਾਵੇਗਾ। ਤਗੜਾ ਮੈਚ ਹੈ। ਟੋਨੀ ਸੰਧੂ ਜੀ ਪੁੱਜੇ ਹੋਏ ਨੇ, ਗੋਨੀ ਜੀ ਉਹਨਾਂ ਦਾ, ਕਾਲਾ ਜੀ ਉਹਨਾਂ ਦਾ ਧੰਨਵਾਦ। ਤੇ ਸਾਹਮਣੇ ਨੰਬਰ ਬੰਟੀ ਦਾ, ਨੰਬਰ ਇਸ ਵੇਲੇ ਬੰਟੀ ਦਾ, ਸੁਲਤਾਨ ਦੀ ਰੇਡ।
ਸੁਲਤਾਨ ਦਾ ਆ ਨੰਬਰ ਦੋ ਹਜ਼ਾਰ ਦਾ ਹੋਊਗਾ ਸੁੱਖ ਰਾਏ ਕੈਨੇਡਾ ਵੱਲੋਂ, ਸੁੱਖ ਰਾਏ ਕੈਨੇਡਾ ਵੱਲੋਂ ਆ ਨੰਬਰ ਦੋ ਹਜ਼ਾਰ ਦਾ ਹੋਊਗਾ। ਲਾ ਸ਼ਮਸਪੁਰੀਆ ਸੁਲਤਾਨ ਕਰਾਊ ਫਿਰ, ਬਹਿ ਜਾ ਬਹਿ ਜਾ। ਇਹ ਦੁਨੀਆ ਦਾ ਵੱਡਾ ਖਿਡਾਰੀ ਹੈ, ਅੱਜ ਦੇ ਸਮੇਂ ਦਾ ਨੰਬਰ ਇੱਕ। ਆਂਬਿਆ ਫੜ ਵੀ ਦੋ ਹਜ਼ਾਰ ਸੁਲਤਾਨ ਦਾ, ਨਾਲ ਦੀ ਨਾਲ ਇਧਰਲੇ ਪਾਸੇ ਆ ਜਾ। ਸੋ
ਨਾ ਅਗਲੀ ਕਬੱਡੀ ਪਾਉਣ ਦੇ ਲਈ ਨਿੱਕਾ ਨਜ਼ੋਰ ਵਾਲਾ ਵਾਧਾ ਹੋਇਆ। ਸੁਪਰ ਫਾਈਨਲ ਹੈ, ਦੁਨੀਆ ਪੱਬਾਂ ਭਾਰ ਹੈ। ਤੇਰਾਂ ਕੱਪ ਫਾਸਟ ਸ਼ਾਹਕੋਟ ਦੇ ਹੈ ਤੇ ਗਿਆਰਾਂ ਕੱਪ ਫਾਸਟ ਕਹਿੰਦੇ ਬੇਉ ਪਰੰਟੀ ਦੇ ਹੈ। ਅੱਜ ਤੇਰਾਂ ਤੋਂ ਚੌਦਾਂ ਹੁੰਦੇ ਜਾਂ ਫਿਰ ਗਿਆਰਾਂ ਤੋਂ ਬਾਰਾਂ, ਗੱਲ ਕਿੱਥੇ ਜਾ ਕੇ ਰੁਕਦੀ, ਕਿਹੜੀ ਟੀਮ ਚੈਂਪੀਅਨ ਬਣਦੀ, ਦੁਨੀਆ ਨੂੰ ਇੰਤਜ਼ਾਰ ਹੋਵੇਗਾ ਵੀ ਇਸ ਸੀਜ਼ਨ ਮੇਜਰ ਲੀਗ ਦੇ ਵਿੱਚ ਕਿਹੜੀ ਟੀਮ ਜਿਹੜੀ।
ਸ਼ੀਲੂ ਦੋ ਰਹਿ ਗਏ, ਗੱਲ ਢਾਈ ਲੱਖ ਦੀ, ਰਿਕਾਰਡ ਬਣਾਉਣਾ ਮਨਸੂਰ ਵਾਲ ਬੇੜ ਦੇ ਵਿੱਚ। ਆ ਪੈਸੇ ਦੇਖਦੇ ਵੀ ਪਾਲੀ ਦੀ ਕਬੱਡੀ ਦੇ ਖੜਾ ਕਰੂ ਕਮਾਲ। ਇਧਰੇ ਪਾਸੇ ਬਿਓ ਪਲੰਟੀ ਨਿਊਜ਼ੀਲੈਂਡ, ਆ ਚੋਟੀ ਦਾ ਮੈਚ ਫਾਈਨਲ ਖੇਡਿਆ ਜਾ ਰਿਹਾ, ਵੱਡਾ ਕਬੱਡੀ ਕੱਪ ਦੂਸਰੇ ਸਾਲ ਦੇ ਵਿੱਚ ਆ ਪੁੱਜਿਆ ਹੋਇਆ। ਆ ਪੈਸੇ ਰੇਡ ਦੇ ਉੱਪਰ ਹੁਣ ਦੇਖਦੇ ਵੀ ਦੋ ਨੰਬਰ ਦਾ ਬੰਦਾ ਮਾੜਾ, ਦੋ ਨੰਬਰ ਦਾ ਧੰਦਾ ਮਾੜਾ, ਦੋ ਨੰਬਰ 'ਚ ਪੰਗਾ ਮਾੜਾ। ਆ ਦੋ ਨੰਬਰ ਦਾ ਲੱਗਦਾ ਜੱਫਾ, ਬਹੁਤ ਵਧੀਆ ਕਲਾ ਦਾ ਖਿਡਾਰੀ
ਪਰ ਆਹ ਨੌਜਵਾਨ ਨੇ ਦੋ ਬੁਲਟ ਜਿੱਤੇ ਤੇ ਦੋ ਨੰਬਰ ਤੋਂ ਹੀ ਜੱਫਾ ਲਾ ਗਿਆ। ਕੱਲ ਦੋ ਬੁਲਟ ਜਿੱਤੇ ਐ ਤੇ ਦੋ ਨੰਬਰ ਤੋਂ ਹੀ ਜੱਫਾ ਲਾ ਗਿਆ। ਇਹ ਸੀਚੇ ਵਾਲੀਆ ਪਿੰਦੂ ਹੈ। ਆ ਬੰਟੀ ਨੇ ਰੇਡ ਪਾ ਦਿੱਤੀ ਹੈ। ਹੁਣ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ ਕਰਾਊ ਬੱਲੇ ਬੱਲੇ? ਗੱਲ ਸਮੇਂ ਦੀ ਧਾਵੀ ਦਾ ਬੋਲਿਆ ਹੈ ਧਾਵਾ, ਫੂਲੇ ਦੀ ਕੋਸ਼ਿਸ਼ ਤੇ ਸਫਲਤਾ ਇਸ ਵੇਲੇ ਬੰਟੀ ਦੇ ਕਦਮ ਚੁੰਮ ਰਹੀ ਹੈ। ਫਰਮਾਣੇ ਵਾਲਾ ਦੇਸੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਫਰਮਾਣੇ ਵਾਲਾ ਦੇਸੀ ਅਗਲੀ ਕਬੱਡੀ ਪਾ ਰਿਹਾ। ਵਾਹ, ਢਾਈ ਲੱਖ ਦਿੱਤਾ ਜਾਊ ਸ਼ੀਲੂ ਨੂੰ। ਧੰਨਵਾਦ ਕਰਦੇ ਹਾਂ ਸੁੱਖ ਸੰਧੂ ਜੀ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸਰਪੰਚ। ਆਓ ਬੱਲੇ, ਤਿੰਨ ਲੱਖ ਹੋਊਗਾ। ਲੈ ਵੀ ਸ਼ੀਲੂ, ਇੱਕ ਜੱਫਾ ਰਹਿ ਗਿਆ, ਤਿੰਨ ਲੱਖ ਤੈਨੂੰ ਦਿੱਤਾ ਜਾਊਗਾ। ਸਾਡੇ ਹੈਪੀ ਯੂਕੇ, ਗਗਨ ਸੰਧੂ, ਬਾਜ਼ਮਾਨ, ਕਾਲਾ ਸਰਪੰਚ, ਘੁੰਮਣ ਬ੍ਰਦਰ ਤੇ ਸੁੱਖ ਸੰਧੂ।
ਛੀਲ ਐਨ ਇੱਕ ਜਫਾ ਤਿੰਨ ਲੱਖ ਦਾ ਲੱਗੂ ਸ਼ੀਲੂ ਦਾ। ਜੇ ਮਨਸੂਰ ਵਾਲੇ ਨਜ਼ਾਰਾ ਆਇਆ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਇੱਕ ਜੱਫਾ ਤੇ ਰੁਪਈਆ ਤਿੰਨ ਲੱਖ ਦਿੱਤਾ ਜਾਣਾ ਹੈ, ਪਰ ਆਹ ਰੇਡ ਤੇ ਵੇਖਦਾ ਵੀ ਇਸ ਵੇਲੇ ਨਿੱਕਾ ਤਗੜਾ ਨੰਬਰ ਜੋੜਦਾ ਹੈ।
ਜਰਨ ਜਰਨੈਲ ਘੱਗ, ਬਲਪ੍ਰੀਤ ਘੱਗ ਤੇ ਜੋਧ ਘੱਗ ਉਹਨਾਂ ਵੱਲੋਂ।
ਆਹ ਨੰਬਰ ਦਾ ਰੀਪਲੇ ਆ ਜੀ।
ਆਹ ਨੰਬਰ ਦੇ ਵਾਸਤੇ ਇੱਕ ਹਜ਼ਾਰ ਦਿੱਤਾ ਜਾਊਗਾ ਸੁਲਤਾਨ ਦੇ, ਸੁਲਤਾਨ ਦੇ ਆਹ ਨੰਬਰ ਦੇ ਵਾਸਤੇ ਇੱਕ ਹਜ਼ਾਰ ਦਿੱਤਾ ਜਾਊਗਾ।
ਰੈਫਰੀ ਦਾ ਡਿਸੀਜਨ ਨੰਬਰ ਰੇਡਰ ਦਾ ਹੈ ਔਰ ਆਹ ਨੰਬਰ ਦਾ ਰੀਪਲੇ ਨਿੱਕੇ ਵਾਲੀ ਰੇਡ ਦਾ ਹੈ। ਇੰਦਰਜੀਤ ਤੁੰਨਾ ਜੀ ਜ਼ਰੂਰ ਧਿਆਨ ਦੇਣਗੇ। ਤੁੰਨਾ ਚਮਿਆਰਾ ਵੱਡੀ ਜ਼ਿੰਮੇਵਾਰੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ।
ਨੇਕਾ ਮਨਸੂਰਵਾਲ ਤੇ ਘੱਗ ਕੰਪਨੀ ਵੱਲੋਂ ਪਿੰਦੂ ਸੀਚੇਵਾਲ ਦਾ ਇੱਕ ਜੱਫਾ ਪੰਜ ਹਜ਼ਾਰ ਦਾ ਹੋਊਗਾ, ਇੱਕੋ ਜੱਫਾ ਪੰਜ ਹਜ਼ਾਰ ਦਾ। ਪਿੰਦੂ ਸੀਚੇ ਵਾਲੀ ਜਿਹਨੇ ਜੱਫੇ ਲਾਵੇਗਾ।